Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਘੁਮਾਣ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਪ੍ਰਾਪਤ ਮਿਲੀ ਜਦੋਂ ਇੱਕ ਔਰਤ ਨੂੰ 460 ਗ੍ਰਾਮ ਹੈਰੋਇਨ ਅਤੇ 20,000 ਰੁਪਏ ਦੀ ਡਰੱਗ ਮਨੀ ਸਮੇਤ ਕਾਬੂ ਕਰ ਕੀਤਾ ਗਿਆ। ਇਸ ਸਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਸ੍ਰੀ ਹਰਗੋਬਿੰਦਪੁਰ ਸਾਹਿਬ ਰਾਜੇਸ਼ ਕੱਕੜ ਨੇ ਦੱਸਿਆ ਕਿ ਮਾਨਯੋਗ ਸ੍ਰੀ ਸੁਹੇਲ ਕਾਸਿਮ ਮੀਰ ਆਈਪੀਐਸ, ਸੀਨੀਅਰ ਪੁਲਿਸ ਕਪਤਾਨ ਬਟਾਲਾ, ਗੁਰਪ੍ਰਤਾਪ ਸਿੰਘ ਸਹੋਤਾ ਐਸਪੀ ਇਨਵੈਸਟੀਗੇਸ਼ਨ ਬਟਾਲਾ ਦੀਆਂ ਹਦਾਇਤਾਂ ਅਨੁਸਾਰ ਭੈੜੇ ਅਨਸਰਾਂ ਅਤੇ ਨਸ਼ੇ ਦੇ ਸਮਗਲਰਾਂ ਖਿਲਾਫ ਕੀਤੀ ਗਈ ਕਾਰਵਾਈ ਅਨੁਸਾਰ ਥਾਣਾ ਘੁਮਾਣ ਦੇ ਮੁਖੀ ਐਸਐਚਓ ਬਿਕਰਮ ਸਿੰਘ ਵੱਲੋਂ ਸਮੇਤ ਸੀਆਈਏ ਸਟਾਫ ਬਟਾਲਾ ਦੇ ਕਰਮਚਾਰੀਆਂ ਗਸ਼ਤ ਦੇ ਸਬੰਧ ਵਿੱਚ ਪਿੰਡ ਭੋਮਾ ਗਏ ਸਨ, ਜਿੱਥੇ ਇੱਕ ਔਰਤ ਪਵਨਦੀਪ ਕੌਰ ਪਤਨੀ ਅੰਮ੍ਰਿਤਪਾਲ ਸਿੰਘ ਵਾਸੀ ਭੋਮਾ ਪਾਸੋਂ 460 ਗ੍ਰਾਮ ਹੈਰੋਇਨ ਅਤੇ ਇੱਕ ਕੰਪਿਊਟਰ ਕੰਡਾ ਅਤੇ 20,000 ਰੁਪਏ ਭਾਰਤੀ ਕਰੰਸੀ ਡਰੱਗ ਮਨੀ ਸਮੇਤ ਕਾਬੂ ਕਰ ਲਿਆ। ਪੁੱਛਗਿੱਛ ਦੌਰਾਨ ਪਵਨਦੀਪ ਕੌਰ ਨੇ ਦੱਸਿਆ ਕਿ ਉਸਨੇ ਇਹ ਹੈਰੋਇਨ ਲਵਪ੍ਰੀਤ ਸਿੰਘ ਉਰਫ ਭੋਲਾ ਪੁੱਤਰ ਗੁਰਜੀਤ ਸਿੰਘ ਵਾਸੀ ਭੋਮਾ ਕੋਲੋਂ ਖਰੀਦੀ ਹੈ। ਉਨ੍ਹਾਂ ਦੱਸਿਆ ਕਿ ਪਵਨਦੀਪ ਕੌਰ ਨੂੰ ਅਦਾਲਤ ਵਿੱਚ ਪੇਸ਼ ਕਰਕੇ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਅਤੇ ਹੋਰ ਪੁੱਛਗਿੱਛ ਜਾਰੀ ਹੈ। ਘੁਮਾਣ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਪੰਜਾਬ ਸਰਕਾਰ ਵੱਲੋਂ, ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ, ਤੁਹਾਡੇ ਡੀਜੀਪੀ ਸਾਹਿਬ ਵੱਲੋਂ ਚਲਾਇਆ ਗਿਆ ਨਸ਼ਿਆਂ ਵਿਰੁੱਧ ਯੁੱਧ ਨੂੰ ਉਸ ਸਮੇਂ ਬੜਾ ਵੱਡਾ ਹੁਲਾਰਾ ਮਿਲਿਆ ਜਦੋਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੁਹੇਲ ਮੀਰ ਸਾਹਿਬ ਦੀ ਦਿਸ਼ਾ ਨਿਰਦੇਸ਼ ਤੇ ਸਾਡੇ ਡੀਐਸਪੀ, ਐਸਪੀਡੀ ਸਾਹਿਬ ਦੀ, ਸਹੋਤਾ ਸਾਹਿਬ ਦੀ ਜਿਹੜੀ ਸਾਡੀ ਡਾਇਰੈਕਸ਼ਨਸ ਤੇ ਥਾਣਾ ਘੁਮਾਣ ਦੀ ਪੁਲਿਸ ਨੂੰ ਉਸ ਵੇਲੇ ਭਾਰੀ ਸਫਲਤਾ ਹੋਈ ਜਦੋਂ ਉਹਨਾਂ ਨੇ ਇੱਕ ਭੋਮਾ ਦੀ ਇੱਕ ਔਰਤ ਨੂੰ 460 ਗ੍ਰਾਮ ਦੇ ਨਾਲ, 400 ਗ੍ਰਾਮ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ, ਜਿਸ ਇਹ ਲੇਡੀ ਦਾ ਨਾਮ ਪਵਨਦੀਪ ਕੌਰ ਹੈ ਤੇ ਜਿਹੜੀ ਕੋਈ ਬਰਾਮਦ ਹੈਰੋਇਨ ਹੋਈ ਹੈ, ਉਹਦੇ ਨਾਲ ਨਾਲ ਇਹਦੇ ਕੋਲ ਇੱਕ ਇਹ ਕੰਡਾ ਜਿਹਨੂੰ ਉਹ ਤੋਲ ਕੇ ਵੇਚਦੀ ਸੀ ਤੇ ਨਾਲ ਡਰੱਗ ਮਨੀ 20,000 ਰੁਪਈਆ ਬਰਾਮਦ ਹੋਈ ਹੈ। ਇਸ ਦੱਸਣਯੋਗ ਹੈ ਕਿ ਜਿੱਥੋਂ ਇਹ ਲੈਂਦੀ ਸੀ, ਉਦੋਂ ਵੀ ਉਹ ਵੀ ਪਰਚੇ 'ਚ ਬੰਦਾ ਇਨਵੋਲਵ ਹੈ ਤੇ ਜਿਹੜਾ ਇਹਦਾ ਪਤੀ ਹੈ, ਜਿਹੜਾ ਅੰਮ੍ਰਿਤਪਾਲ ਕੌਰ, ਜਿਹਤੇ ਆਲਰੇਡੀ ਸੱਤ ਪਰਚੇ ਨੇ, ਉਹ ਤੋਂ ਇਸ ਟਾਈਮ ਉਹ ਜੇਲ੍ਹ ਵਿੱਚ ਬੰਦ ਹੈ ਲੁਧਿਆਣੇ, ਉਹ ਵੀ ਇਸੇ ਮਾਮਲੇ ਵਿੱਚ ਇਹਦੇ ਨਾਲ ਹੀ ਇਨਵੋਲਵ ਹੈ, ਜਿਹਨੂੰ ਵੀ ਪਰਚੇ ਨਾਲ ਰੱਖ ਕੇ ਉਸ ਨੂੰ ਵੀ ਹੀ ਰਿਮਾਂਡ ਤੇ ਲਿਆ ਕੇ ਕੋਸ਼ਿਸ਼ ਕਰਾਂਗੇ। ਜਿਸ ਤਰ੍ਹਾਂ ਤਰ੍ਹਾਂ ਹੋਰ ਖੁਲਾਸੇ ਹੋਣਗੇ ਤਾਂ ਸ਼ੇਅਰ ਕਰਾਂਗੇ। 302 ਦੇ ਜਾਂ ਹੋਰ ਵੈਰੀਅਸ ਜਿਹੜੀਆਂ ਹੈਗੀਆਂ ਸੈਕਸ਼ਨਸ ਜਿਹੜੀਆਂ, ਉਹਦੇ ਪਰਚੇ ਰਜਿਸਟਰ ਨੇ ਤੇ ਇਹਦੇ ਜਿਹੜੀ ਲੇਡੀ ਹੈ, ਇਹਦਾ ਅਸੀਂ ਰਿਮਾਂਡ ਲੈ ਰਹੇ ਹਾਂ। 2 ਦਿਨ ਦਾ ਰਿਮਾਂਡ ਸਾਨੂੰ ਮਿਲਿਆ ਜੋ ਦੱਸਿਆ ਸਾਹਿਬ ਨੇ। ਇਸੇ ਦੌਰਾਨ ਦਾ ਅਸੀਂ ਹੋਰ ਵੈਰੀਅਸ ਜਿਹੜੀ ਬਰੀਕ ਦੀ ਕੋਸ਼ਿਸ਼ ਕਰਾਂਗੇ, ਜਿਸ ਤਰ੍ਹਾਂ ਖੁਲਾਸੇ ਹੋਣਗੇ ਤਾਂ ਸ਼ੇਅਰ ਕਰਾਂਗੇ। ਇਹਦੇ ਘਰ ਦੇ ਬਾਹਰੋਂ ਹੀ ਪਿੰਡ ਭੋਮੇ ਦੇ ਤੋਂ ਹੀ ਗ੍ਰਿਫਤਾਰ ਕੀਤਾ ਹੈ।